ਮਹਲਾ ਤੀਜਾ। ਹਰ ਜੀਉ ਤੁਧਨੋ ਸਦਾ ਸਾਲਾਹੀ ਪਿਆਰੇ, ਜਿਚਰ ਘਟ ਅੰਤਰ ਹੈ ਸਾਸਾ। ਇਕ ਪਲ ਖਿਨ ਵਿਸਰੈ ਤੂੰ ਸੁਆਮੀ, ਜਾਣੋ ਬਰਸ ਪਚਾਸਾ। ਹਮ ਮੂੜ ਮੁਗਧ ਸਦਾ ਸੇ ਭਾਈ, ਗੁਰ ਕੈ ਸ਼ਬਦ ਪਰਗਾਸਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 601 ਤੇ ਸ਼ੋਭਨੀਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਜਿੰਨਾ ਚਿਰ ਵੀ ਤੁਹਾਡੇ ਸਰੀਰ ਵਿੱਚ ਸਵਾਸ ਚੱਲਦੇ ਹਨ, ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਰਹੋ, ਉਸ ਦਾ ਨਾਮ ਜਪਦੇ ਰਹੋ। ਇੱਕ ਪਲ ਖਿਨ ਵਾਸਤੇ ਤੁਹਾਨੂੰ ਪਰਮੇਸ਼ਰ ਦਾ ਨਾਮ ਵਿਸਰ ਜਾਵੇ ਤੇ ਤੁਹਾਨੂੰ ਵਿਛੋੜਾ ਇਸ ਤਰ੍ਹਾਂ ਦਾ ਪੈਣਾ ਚਾਹੀਦਾ ਹੈ ਜਿਵੇਂ 50 ਸਾਲ ਬੀਤ ਗਏ ਹੋਣ। ਤੁਸੀਂ ਤੇ ਲੰਬੇ ਸਮੇਂ ਤੋਂ ਮੂਰਖ ਬੇਸਮਝ ਚਲੇ ਆ ਰਹੇ ਹੋ। ਗੁਰੂ ਦੇ ਸ਼ਬਦ ਨੂੰ ਮੰਨੋ, ਗੁਰੂ ਦਾ ਹੁਕਮ ਮੰਨੋ, ਜੀਵਨ ਰੋਸ਼ਨ ਹੋ ਜਾਵੇਗਾ। ਹਰ ਜੀਉ ਤੁਮ ਆਪੇ ਦੇਹੁ ਬੁਝਾਈ, ਹਰ ਜੀਉ ਤੁਧ ਵਿਟੋਂ ਵਾਰਿਆ ਸਦ ਹੀ, ਤੇਰੇ ਨਾਮ ਵਿਟੋਂ ਬਲ ਜਾਈ। ਰਹਾਉ। ਪਰਮੇਸ਼ਰ ਦੇ ਨਾਮ ਤੋਂ, ਪਰਮੇਸ਼ਰ ਦੇ ਸਿਧਾਂਤ ਤੋਂ ਕੁਰਬਾਨ ਜਾਓ, ਸਦਕੇ ਜਾਓ। ਗੁਰੂ ਨੂੰ ਵੀ ਮੰਨੋ, ਗੁਰੂ ਦੀ ਵੀ ਮੰਨੋ, ਫਿਰ ਪਰਮੇਸ਼ਰ ਤੁਹਾਨੂੰ ਇਹ ਸਮਝ ਆਪ ਹੀ ਬਖਸ਼ ਦੇਣਗੇ। ਰਹਾਉ ਦੀਆਂ ਪੰਕਤੀਆਂ ਹਨ। ਹਮ ਸ਼ਬਦ ਮੂਏ ਸ਼ਬਦ ਮਾਰ ਜੀਵਾਲੇ ਭਾਈ, ਸਬਦੇ ਹੀ ਮੁਕਤ ਪਾਈ। ਸਬਦੇ ਮਨ ਤਨ ਨਿਰਮਲ ਹੋਆ, ਹਰ ਵਸਿਆ ਮਨ ਆਈ। ਸ਼ਬਦ ਗੁਰ ਦਾਤਾ ਜਿਤ ਮਨ ਰਾਤਾ, ਹਰ ਸਿਉ ਰਹਿਆ ਸਮਾਈ। ਜੋ ਪਰਮੇਸ਼ਰ ਦਾ ਸ਼ਬਦ ਹੈ, ਉਹ ਮਰਿਆ ਹੋਇਆਂ ਨੂੰ ਵੀ ਜਿਵਾ ਦਿੰਦਾ ਹੈ, ਆਤਮਿਕ ਜੀਵਨ ਬਖਸ਼ ਦਿੰਦਾ ਹੈ ਤੇ ਸ਼ਬਦ ਹੁਕਮ ਮੰਨਣ ਦੇ ਨਾਲ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਗੁਰੂ ਦੇ ਸ਼ਬਦ ਦੀ ਪਾਲਣਾ ਕਰਨ ਨਾਲ, ਗੁਰੂ ਦਾ ਹੁਕਮ ਮੰਨਣ ਦੇ ਨਾਲ ਮਨ ਵੀ ਮੈਲ ਰਹਿਤ ਹੋ ਜਾਂਦਾ ਹੈ, ਤਨ ਵੀ ਰੋਗ ਰਹਿਤ ਹੋ ਜਾਂਦਾ ਹੈ। ਪਰਮੇਸ਼ਰ ਦਾ ਨਾਮ ਮਨ ਵਿੱਚ ਵਸ ਜਾਂਦਾ ਹੈ। ਸ਼ਬਦ ਗੁਰੂ ਹੈ, ਸ਼ਬਦ ਹੀ ਦਾਤਾਂ ਦੇਣ ਵਾਲਾ ਹੈ। ਜਿਸ ਦਾ ਮਨ ਪਤੀਜ ਗਿਆ, ਮਨ ਮੰਨ ਗਿਆ, ਪਰਮੇਸ਼ਰ ਦੇ ਨਾਮ ਦਾ ਰੰਗ ਚੜ੍ਹ ਗਿਆ, ਉਹ ਪਰਮੇਸ਼ਰ ਦੇ ਵਿੱਚ ਇੱਕ ਮਿੱਕ ਹੋ ਗਏ। ਸ਼ਬਦ ਨ ਜਾਣੈ ਸੇ ਅੰਨ੍ਹੇ ਬੋਲੇ, ਸੇ ਕਿਤ ਆਏ ਸੰਸਾਰਾ। ਹਰ ਰਸ ਨ ਪਾਇਆ, ਬਿਰਥਾ ਜਨਮ ਗਵਾਇਆ, ਜੰਮੇ ਵਾਰੋ ਵਾਰਾ। ਬਿਸ਼ਟਾ ਕੇ ਕੀੜੇ ਬਿਸ਼ਟਾ ਮਾਹਿ ਸਮਾਣੇ, ਮਨਮੁਖ ਮੁਗਧ ਗੁਬਾਰਾ।
ਜਿਹੜੇ ਗੁਰੂ ਦਾ ਸ਼ਬਦ ਨਹੀਂ ਸੁਣਦੇ, ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਵਿੱਚ ਪ੍ਰੈਕਟਿਸ ਨਹੀਂ ਕਰਦੇ, ਉਹ ਅੰਨ੍ਹੇ ਹਨ, ਉਹ ਬੋਲੇ ਹਨ। ਉਹਨਾਂ ਦਾ ਸੰਸਾਰ ਵਿੱਚ ਆਉਣਾ ਬਿਰਥਾ ਹੀ ਗਿਆ, ਐਵੇਂ ਹੀ ਆਏ ਹਨ। ਉਹਨਾਂ ਨੇ ਪਰਮੇਸ਼ਰ ਦੇ ਨਾਮ ਦਾ ਰਸ ਹੀ ਨਹੀਂ ਮਾਣਿਆ, ਆਪਣਾ ਜਨਮ ਅਜਾਈਂ ਗਵਾ ਲਿਆ, ਜੰਮਣ ਮਰਨ ਦੇ ਗੇੜ ਵਿੱਚ ਪਏ ਰਹੇ। ਉਹਨਾਂ ਦਾ ਜੀਵਨ ਤੇ ਇਸ ਤਰ੍ਹਾਂ ਦਾ ਬਣ ਗਿਆ ਜਿਸ ਤਰ੍ਹਾਂ ਗੰਦਗੀ ਦੇ ਕੀੜੇ ਗੰਦਗੀ ਵਿੱਚ ਹੀ ਖੁਸ਼ ਰਹਿੰਦੇ ਹਨ, ਟਿਕੇ ਰਹਿੰਦੇ ਹਨ। ਜੋ ਮਨ ਪਿੱਛੇ ਤੁਰਦੇ ਹਨ, ਮਨ ਦੀ ਹੀ ਮੰਨਦੇ ਹਨ, ਗੁਰੂ ਦੀ ਨਹੀਂ ਮੰਨਦੇ ਹਨ, ਉਹਨਾਂ ਦੇ ਜੀਵਨ ਦੇ ਵਿੱਚ ਅੰਧਕਾਰ ਬਣਿਆ ਰਹਿੰਦਾ ਹੈ। ਆਪੇ ਕਰ ਵੇਖੈ ਮਾਰਗ ਲਾਏ ਭਾਈ, ਤਿਸ ਬਿਨ ਅਵਰ ਨ ਕੋਈ। ਜੋ ਧੁਰ ਲਿਖਿਆ ਸੋ ਕੋਇ ਨ ਮੇਟੈ ਭਾਈ, ਕਰਤਾ ਕਰੈ ਸੋ ਹੋਈ। ਨਾਨਕ ਨਾਮ ਵਸਿਆ ਮਨ ਅੰਤਰ ਭਾਈ, ਅਵਰ ਨ ਦੂਜਾ ਕੋਈ। ਨਾਨਕ ਨਾਮ ਵਸਿਆ ਮਨ ਅੰਤਰ ਭਾਈ, ਅਵਰ ਨ ਦੂਜਾ ਕੋਈ। ਜਿਸ ਪਰਮੇਸ਼ਰ ਨੇ ਸ੍ਰਿਸ਼ਟੀ ਸਾਜੀ ਹੈ, ਆਪਣਾ ਵਿਧਾਨ ਕਾਇਮ ਕੀਤਾ, ਆਪਣਾ ਨਿਹਚਲ ਰਾਜ ਕਾਇਮ ਕੀਤਾ ਹੈ, ਉਹ ਸਾਰਿਆਂ ਨੂੰ ਵੇਖ ਰਿਹਾ ਹੈ। ਜੋ ਜੋ ਵੀ ਕੋਈ ਕੰਮ ਕਰ ਰਿਹਾ ਹੈ, ਉਸ ਦਾ ਹਿਸਾਬ ਕਿਤਾਬ ਉਹ ਪੂਰਾ ਚੁਕਾ ਰਿਹਾ ਹੈ। ਇਹ ਸ਼ਕਤੀ ਉਸ ਤੋਂ ਬਗੈਰ ਹੋਰ ਕਿਸੇ ਕੋਲੇ ਨਹੀਂ ਹੈ। ਜਿਹੋ ਜਿਹਾ ਵੀ ਕੋਈ ਕੰਮ ਕਰਦਾ, ਉਹੋ ਜਿਹੇ ਰਾਹ ਉਹਨੂੰ ਤੋਰ ਦਿੰਦਾ ਹੈ। ਜੋ ਧੁਰ ਤੋਂ ਉਸ ਦਾ ਹੁਕਮ ਲਾਗੂ ਹੁੰਦਾ ਹੈ, ਉਸ ਨੂੰ ਕੋਈ ਮਿਟਾ ਨਹੀਂ ਸਕਦਾ। ਇਹ ਸਿਰਫ ਪਰਮੇਸ਼ਰ ਹੀ ਇਹ ਸਾਰੇ ਕੰਮ ਚਲਾ ਰਿਹਾ ਹੈ। ਤੀਜੇ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਕਿਸੇ ਦੇ ਮਨ ਵਿੱਚ ਵਸ ਜਾਵੇ, ਇਹ ਸ਼ਕਤੀ ਵੀ ਉਸ ਪਰਮੇਸ਼ਰ ਕੋਲ ਹੀ ਹੈ, ਹੋਰ ਦੂਜੇ ਕਿਸੇ ਕੋਲੇ ਨਹੀਂ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਪਰਮੇਸ਼ਰ ਦਾ ਨਾਮ ਮਨ ਵਿੱਚ ਵਸ ਜਾਵੇ। ਆਓ ਗੁਰਮੰਤਰ ਦਾ ਜਪ ਕਰੀਏ। ਇਸ ਧਰਤੀ ਉੱਤੇ ਖੇਤੀ ਕਰਨੀ, ਨਾਲ ਆਪਣੇ ਮਨ ਦੇ ਵਿੱਚ, ਨਾਲ ਆਪਣੇ ਸਰੀਰ ਦੇ ਉੱਤੇ ਖੇਤੀ ਕਰਨੀ। ਸਾਡਾ ਪੋਟੈਂਸ਼ੀਅਲ ਆਫ ਹਾਈਡਰੋਜਨ ਜੋ pH ਹੈ, ਉਹ 7 ਤੇ ਆ ਜਾਵੇ। ਆਓ ਗੁਰਮੰਤਰ ਦਾ ਜਾਪ ਕਰੀਏ। ਵਾਹਿਗੁਰੂ, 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 ਵਾਹਿਗੁਰੂ।